ਉਹ ਸਾਡੇ ਸਿਰ ਤੇ ਰੱਖੋਗੇ। ਉਹਨੂੰ ਕਹਿੰਦੇ ਆ ਵੀ ਸ਼ਰਾਬ ਫੈਕਟਰੀ ਬੰਦ ਕਰਕੇ ਇਥਾਨੋਲ ਦੀ ਲਾਉਣੀ ਹੈ ਫੈਕਟਰੀ। ਹੁਣ ਇਥਾਨੋਲ ਦੀ ਫੈਕਟਰੀ ਲਾਉਂਦਾ ਤੇ ਕੋਈ ਤੁਕ ਬਣਦਾ? ਕੋਈ ਤੁਕ ਨਹੀਂ ਬਣਦਾਗਾ।
ਜੀ
ਸਾਡੇ ਇੱਥੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀਗਾ ਵੀ ਫਰੂਟ ਰੁਲ ਰਿਹਾ ਵਾ, ਸਬਜ਼ੀਆਂ ਰੁਲ ਰਹੀਆਂ, ਬਹੁਤ ਕੁਝ ਸਾਡਾ ਰੁਲ ਰਿਹਾ ਵਾ।
ਬਿਲਕੁਲ ਬਿਲਕੁਲ।
ਸੋ ਉਹਦੇ ਆਧਾਰ ਤੇ ਇੰਡਸਟਰੀ ਲੱਗੇ,
ਟਮਾਟਰ ਸੌਸ ਦੀ ਫੈਕਟਰੀ ਲੱਗ ਸਕਦੀ, ਆਲੂ ਦੀ ਫੈਕਟਰੀ ਲੱਗ ਸਕਦੀ ਹੈ, ਮਿਰਚਾਂ ਤੇ ਲੱਗ ਸਕਦੀ, ਬਿਲਕੁਲ
ਮਿਰਚਾਂ ਦੀ ਲੱਗ ਸਕਦੀ ਆ, ਸਭ ਕੁਝ ਲੱਗ ਸਕਦਾ। ਸੋ ਉਹੋ ਜਿਹੀਆਂ ਫੈਕਟਰੀਆਂ ਸਾਨੂੰ ਰੁਜ਼ਗਾਰ ਵੀ ਦੇਣਗੀਆਂ ਤੇ ਸਾਡੇ ਵਾਤਾਵਰਨ ਨੂੰ ਵੀ ਸ਼ੁੱਧ ਰੱਖਣਗੀਆਂ। ਅਸਲ ਵਿੱਚ ਦਿੱਕਤ ਕਿੱਥੇ ਆ? ਮੈਂ ਤੁਹਾਨੂੰ ਹੈਰਾਨਗੀ ਵਾਲੀ ਗੱਲ ਦੱਸਦਾ, ਜਦੋਂ ਪਹਿਲਾਂ ਕੈਪਟਨ ਸਰਕਾਰ ਆਈ, ਮੁੱਖ ਵਿੱਤ ਮੰਤਰੀ ਸੀਗਾ ਮਨਪ੍ਰੀਤ ਬਾਦਲ।
ਜੀ।
ਮੈਂ ਉਦੋਂ ਜਥੇਬੰਦੀਆਂ 'ਚ ਨਵਾਂ ਨਵਾਂ, ਜ਼ਿਆਦਾ ਪੁਰਾਣਾ ਨਹੀਂ ਸੀ। ਉਹਨੇ ਭਰੀ ਮੀਟਿੰਗ 'ਚ ਕਹਿਤਾ ਸੀ ਕਿ ਨਾ ਸਾਡੇ ਪੰਜਾਬ ਦੀ ਬਦਕਿਸਮਤੀ ਤੇ ਖੇਤੀ ਨੀਤੀ ਹੈ ਨਹੀਂ ਕੋਈ ਵੀ।
ਹੂੰ
ਤੋਂ ਅੱਜ ਵੀ ਭਗਵੰਤ ਮਾਨ ਦੀ ਸਰਕਾਰ 'ਚ ਵੀ ਖੇਤੀ ਨੀਤੀ ਹੈ ਨਹੀਂ ਕੋਈ। ਅਸੀਂ ਕਿਸਾਨਾਂ ਨੂੰ ਕੀ ਬਚਾਉਣਾ ਵਾ?
ਹੂੰ
ਹੁਣ ਬਚਾਉਣਾ ਕਿ ਇਹ ਕਸੂਰ ਕੱਢਦੇ ਕਿਸਾਨਾਂ ਦਾ, ਪਾਣੀ ਖਰਾਬ ਕਰ। ਹੁਣ ਕਿਸਾਨਾਂ ਨੇ ਤੇ ਮਗਰ ਲਾ ਕੇ ਮੂੰਗੀ ਲਾਤੀ। ਹੁਣ ਪਿਛਲਾ ਬਿਆਨ ਪੜ੍ਹ ਲਓ, ਕੀ ਕਹਿੰਦੇ ਸੀ ਵੀ ਅਸੀਂ ਨਹੀਂ ਦੇ ਸਕਦੇ ਐਮਐਸਪੀ। ਹੁਣ ਕਿਸਾਨ ਕਿੱਧਰ ਜਾ? ਸੋ ਖੇਤੀ ਨੀਤੀ ਨਹੀਂ ਹੈਗੀ ਗੀ। ਜੇ ਜੋ ਸਾਡੇ ਉਪਜ ਹੁੰਦੀ ਆ, ਉਹਦੇ ਹਿਸਾਬ ਨਾਲ ਇੰਡਸਟਰੀ ਲੱਗੇ, ਉਹ ਸਾਡੀ ਫਸਲ ਖਰਾਬ ਨਾ ਹੋਵੇ, ਅਸੀਂ ਪਾਣੀ ਦੇ ਸੰਕਟ ਜਿਹੜਾ ਝੋਨੇ ਵਾਲੀ ਗੱਲ ਆ ਉਹ ਚੋਂ ਬਾਹਰ ਆ ਜਾਂਗੇ। ਤੇ ਜਿਹੜੀ ਸਾਡੀ ਬੇਰੁਜ਼ਗਾਰੀ ਵੱਧ ਰਹੀ ਆ, ਸਾਡੇ ਮੁੰਡੇ ਬਾਹਰ ਨੂੰ ਜਾ ਰਹੇ ਆ, ਅਸੀਂ ਉਸ ਸੰਕਟ ਚੋਂ ਵੀ ਨਿਕਲ ਸਕਦੇ ਆ ਜੇ, ਕਿਉਂਕਿ ਪੰਜਾਬ ਇੰਨਾ ਸਮਰੱਥ ਹੈਗਾ ਵੀ ਆਪਦੇ ਪੈਰਾਂ ਤੇ ਖੁਦ ਖੜਾ ਹੋ ਸਕਦਾ, ਜਦੋਂ ਕਿ ਹੋਰਨਾਂ ਸਟੇਟਾਂ ਦੇ ਵਿੱਚ ਇਹ ਗੱਲ ਵੇਖੀ ਨਹੀਂ ਜਾਂਦੀ।
ਜੀ। ਹੂੰ
ਅਸੀਂ ਕੇਂਦਰੀ ਪੂਲ ਦੇ ਵਿੱਚ ਇਕੱਲੇ 10% ਪਾਇਆ। ਜਿਹੜੀਆਂ ਚਾਰ ਸਟੇਟਾਂ, ਮੱਧ ਪ੍ਰਦੇਸ਼, ਆਹ ਹਰਿਆਣੇ ਨੂੰ ਅੱਡ ਕਰ ਲਓ, ਮੱਧ ਪ੍ਰਦੇਸ਼, ਰਾਜਸਥਾਨ, ਯੂਪੀ, ਇਹਨਾਂ ਸਾਰੀਆਂ ਨੇ ਰਲ ਕੇ 10% ਪਾਇਆ ਕੇਂਦਰੀ ਪੂਲ ਦੇ ਵਿੱਚ ਹਿੱਸਾ।
ਹੂੰ
ਹੁਣ ਜਿਹੜੇ ਇੱਥੋਂ ਦੇ ਹਾਕਮ ਵੀ ਆ, ਸੈਂਟਰ 'ਚ ਬੈਠੇ ਆ, ਉਹਨਾਂ ਨੂੰ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਆ। ਪੰਜਾਬ, ਹਰਿਆਣਾ, ਚਲੋ ਅਸੀਂ ਹਰਿਆਣੇ ਨੂੰ ਅੱਡ ਕਰਕੇ ਦੇਖਦੇ ਹਾਂ, ਸਾਡਾ ਭਰਾ ਹੀ ਆ, ਪੰਜਾਬ ਹੀ ਆ, ਪੁਰਾਣਾ ਪੰਜਾਬ ਹੀ ਆ। ਇਹ ਆਪਦੇ ਪੈਰਾਂ ਤੇ ਖੜ ਸਕਦਾ ਵਾ। ਇਸੇ ਕਰਕੇ ਉਹ ਇਹਦੇ ਮਗਰ ਪਏ ਹੋਏ ਆ ਵੀ ਇਹਨੂੰ ਆਪਦੇ ਪੈਰਾਂ ਤੋਂ ਹਿਲਾਇਆ ਜਾਵੇ, ਇਹਨਾਂ ਦੀ ਜਵਾਨੀ ਖੋਰੀ ਜਾਵੇ, ਜ਼ਮੀਨਾਂ ਇਹਨਾਂ ਦੇ ਪੁੱਠੇ ਪਾਸੇ ਦਾ ਪਾਣੀ ਜ਼ਹਿਰੀਲਾ ਕਰ ਦਿਓ, ਤਾਂ ਕਿ ਜਿਹੜਾ ਲੁੱਟ ਦਾ ਰਾਜ ਉਹ ਲਗਾਤਾਰ, ਚਾਹੇ ਧਰਮਾਂ ਦੇ ਨਾਂ ਤੇ ਕਹਿ ਲਓ, ਚਾਹੇ ਜਾਤਾਂ ਦੇ ਨਾਂ ਤੇ ਕਹਿ, ਉਹ ਸਥਾਪਿਤ ਰਵੇ। ਤੇ ਸਾਡੇ ਗੁਰੂ ਸਾਹਿਬ ਨੇ ਖੰਡਨ ਕੀਤਾ ਹੋਇਆ ਸੀ, ਸਰਬੱਤ ਦੇ ਭਲੇ ਵਾਲੇ ਬੰਦੇ ਆ। ਹੁਣ ਜਦੋਂ ਸਾਡੀ ਵਿਚਾਰਧਾਰਾ ਰਲਦੀ ਨਹੀਂ, ਸਾਡੀ ਉੱਥੇ ਗਲਾਰੀ ਅੜਦੀ ਉਹਨਾਂ ਨਾਲ। ਉਹ ਗਲਾਰੀ ਜਿਹੜੀ ਅੜਦੀ ਆ, ਉਹ ਉਹਨਾਂ ਤੇ ਸਮੱਸਿਆ ਬਣਦੀ ਆ। ਉਹ ਗਲਾਰੀ ਕੱਢਣ ਦੇ ਚੱਕਰ ਦੇ ਵਿੱਚ ਪੰਜਾਬ ਨਾਲ ਧੱਕੇ ਹੁੰਦੇ ਆ, ਸਾਰਾ ਕੁਝ ਕਰ ਰਹੇ ਆ।
ਹਾਂਜੀ ਢਿੱਲੋਂ ਸਾਹਿਬ, ਤੁਸੀਂ ਉਦੋਂ ਕਿਹਾ ਸੀ ਐਥਨੋਲ ਜਿਹੜੀ ਸ਼ਰਾਬ ਨਾਲੋਂ ਵੀ ਮਾੜੀ ਹੈ, ਹਾਲਾਂਕਿ ਸ਼ਰਾਬ ਨੂੰ ਤਿਆਰ ਕਰਨ ਦੇ ਵਿੱਚ ਉਹਦਾ ਕੰਮ ਏ। ਹੁਣ ਸਰਕਾਰ ਨੇ ਨਵੀਆਂ ਪਾਲਿਸੀਆਂ ਕਰਤੀਆਂ ਵੀ ਇਹ ਪੈਟਰੋਲ ਦੇ ਵਿੱਚ ਵੀ ਇਹ ਯੂਜ਼ ਹੁੰਦੀ ਏ। ਇਹਦੇ ਲਈ ਫਿਰ ਝੋਨਾ ਵੀ ਬੀਜਣਾ ਪੈਣਾ, ਮੱਕੀ, ਔਰ ਦੋਵੇਂ ਫਸਲਾਂ ਪੰਜਾਬ ਦੇ ਪਾਣੀ ਨੂੰ ਵੀ ਖਤਮ ਕਰ ਰਹੀਆਂ।
ਸਰ ਦੇਖੋ, ਇਹਦਾ ਨਾ ਸਰ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਆਂ ਅੱਜ ਤੱਕ ਵੀ ਜਦੋਂ ਤੱਕ ਆਈਆਂ, ਪੰਜਾਬ ਨੂੰ ਮਾਰੂ ਰਹੀਆਂ।
ਹੂੰ ਅੱਛਾ।
ਪੰਜਾਬ ਨੂੰ ਦੇਖੋ, ਝੋਨਾ ਸਾਡੀ ਫਸਲ ਪੰਜਾਬ ਦੀ ਹੈ ਨਹੀਂ ਸੀਗੀ।
ਹੂੰ
ਇਹ ਵੀ ਇੱਕ ਹੌਲੀ ਹੌਲੀ ਲੋਕਾਂ ਨੂੰ ਸਮਝ ਆਊਗੀ ਟਾਈਮ ਪਾ ਕੇ ਵੀ ਇਹ ਪੰਜਾਬ ਦੇ ਪਾਣੀ ਦਾ ਖਤਮ ਕਰਨ ਦਾ ਇੱਕ ਜ਼ਰੀਆ ਹੈ, ਕਿਉਂਕਿ ਪੰਜਾਬ ਕੋਲੇ ਪਹਿਲਾਂ ਦਾ ਹੀ ਪਾਣੀ ਜ਼ਿਆਦਾ ਸੀਗਾ।
ਹੂੰ ਦੋ ਤਿੰਨਾਂ ਪਿੰਡਾਂ 'ਚ ਪੰਜਾਬ ਦੇ ਪਾਣੀ ਖਤਮ ਹੋ ਗਿਆ ਹੈ।
ਸਰ ਦੇਖੋ, ਇੰਡਸਟਰੀਆਂ ਵੀ ਪਾਣੀ ਖਤਮ ਕਰ ਰਹੀਆਂ, ਝੋਨੇ ਨਾਲ ਵੀ ਕੋਈ ਸ਼ੱਕ ਨਹੀਂ ਹੈਗਾ ਕਿ ਪਾਣੀ ਘੱਟ ਹੁੰਦਾ, ਇਹ ਇੱਕ ਰਿਐਲਿਟੀ ਆ, ਸੱਚ ਆ।
ਹਾਂ ਬਿਲਕੁਲ ਜੀ।
ਦੇਖੋ, ਝੋਨੇ ਨਾਲ ਕਈ ਗੁਣਾ ਜ਼ਿਆਦਾ ਇੰਡਸਟਰੀਆਂ ਪਾਣੀ ਕੱਢਦੀਆਂ।
ਹਾਂ।